ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕ ਕੇ ਜੋ ਤਸ਼ੱਦਦ ਕੀਤਾ ਗਿਆ ਸੀਗਾ, ਜਿਹਦੇ ਵਿੱਚ ਚਾਰ ਸੌ ਤੇਈ ਕਿਸਾਨ ਜਿਹੜੇ ਉਹ ਜ਼ਖਮੀ ਹੋਏ ਆ ਤੇ ਸ਼ੁਭਕਰਨ ਸਿੰਘ ਨੌਜਵਾਨ ਜਿਹੜਾ ਉਹ ਹਰਿਆਣੇ ਦੇ ਸਰਕਾਰ ਦੇ ਅਧਿਕਾਰੀਆਂ ਦੀ ਗੋਲੀ ਦੇ ਨਾਲ ਉਹਦੀ ਮੌਤ ਹੋਈ, ਉਹਦੀ ਸ਼ਹੀਦੀ ਹੋਈ ਉਹਦੇ ਵਿੱਚ। ਤੇ ਇੱਕ ਨੌਜਵਾਨ ਪ੍ਰਿਤਪਾਲ ਸਿੰਘ, ਜਿਹਨੂੰ ਹਰਿਆਣੇ ਦੇ ਪੁਲਿਸ ਨੇ ਬੋਰੀ 'ਚ ਪਾ ਕੇ ਉਹਨੂੰ ਬੁਰੇ ਤਰੀਕੇ ਨਾਲ ਕੁੱਟ ਕੇ, ਉਹਦੇ ਜਬਾੜੇ ਤੋੜ ਕੇ, ਲੱਤਾਂ ਤੋੜ ਕੇ ਉਹਦੀ ਬਹੁਤ ਦੁਰਦਸ਼ਾ ਕੀਤੀ, ਜਿਹੜਾ ਪੀਜੀਆਈ ਦੇ ਜੇਰੇ ਇਲਾਜ ਰਿਹਾ ਵਾ। ਹੋਰ ਇਹਨਾਂ ਨੇ ਟਰੈਕਟਰ ਭੰਨੇ, ਸਾਡੀਆਂ ਮੈਡੀਕਲ ਸੇਵਾਵਾਂ ਜਿਹੜੀਆਂ ਸਾਰੀਆਂ ਲੈ ਗਏ, ਸਾਡੇ ਗੁਰੂਆਂ ਦੇ ਪੋਸਟਰ ਇਹਨਾਂ ਨੇ ਪਾੜ ਦਿੱਤੇ ਆ। ਉਸ ਤੋਂ ਬਾਅਦ ਅੱਜ ਤੱਕ ਜੋ ਇਸ ਹਰਿਆਣੇ ਨੇ ਕੀਤਾ ਵਾ, ਇਹਨਾਂ ਦੀ ਸਰਕਾਰ ਨੇ, ਸੈਂਟਰ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ ਹਰਿਆਣੇ ਦੇ ਪੁਲਿਸ ਅਧਿਕਾਰੀਆਂ ਤੋਂ ਜੋ ਕੁਝ ਕਰਾਇਆ ਵਾ, ਉਹ ਮੁਗਲਾਂ ਨਾਲੋਂ ਵੱਧ ਆ। ਤੇ ਜਿਨ੍ਹਾਂ ਅਧਿਕਾਰੀਆਂ ਨੇ ਕੁਝ ਕੀਤਾ, ਤਸ਼ੱਦਦ ਕੀਤਾ ਵਾ, ਬੜੀਆਂ ਸ਼ਹੀਦੀਆਂ ਹੋਈਆਂ, ਲਗਭਗ ਚੌਵੀ ਪੱਚੀ ਸ਼ਹੀਦੀਆਂ ਜਿਹੜੀਆਂ ਉੱਥੇ ਇਹਨਾਂ ਦੇ ਤਸ਼ੱਦਦ ਦੇ ਨਾਲ ਹੋ ਚੁੱਕੀਆਂ ਵਾ। ਤੇ ਇਹ ਹਰਿਆਣੇ ਸਰਕਾਰ ਨੇ, ਇੱਥੋਂ ਦਾ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਜਿਹੜਾ, ਉਹਨੇ ਇਹਨਾਂ ਅਧਿਕਾਰੀਆਂ ਦੀ ਸਿਫਾਰਿਸ਼ ਕਰਕੇ ਤੇ ਜਿਹੜਾ ਸੈਂਟਰ ਨੂੰ ਇਹਨਾਂ ਦੇ ਨਾਂ ਭੇਜੇ ਆ, ਪੰਦਰਾਂ ਅਗਸਤ ਨੂੰ ਇਹਨਾਂ ਨੂੰ ਸਨਮਾਨਿਤ ਕੀਤਾ ਜਾਣਾ ਵਾ। ਇਸ ਦੇਸ਼ ਦੇ ਵਿੱਚ ਜੋ ਕੁਝ ਹੋ ਰਿਹਾ ਵਾ, ਇਹ ਭਾਰਤੀ ਰਾਜ ਪ੍ਰਬੰਧ ਕਰ ਰਿਹਾ ਵਾ, ਕਿਰਤੀ ਲੋਕਾਂ ਨਾਲ, ਮਿਹਨਤਕਸ਼ ਲੋਕਾਂ ਨਾਲ, ਕਿਸਾਨਾਂ ਮਜ਼ਦੂਰਾਂ ਨਾਲ। ਇਹ ਆਉਣ ਸਮੇਂ ਦੇ ਵਿੱਚ ਸਾਡੇ ਸਾਰਿਆਂ ਵਾਸਤੇ ਘਾਤਕ ਆ। ਅਸੀਂ ਸਾਰੇ ਜਿੰਨੇ ਲੋਕ ਇਸ ਭਾਰਤ ਦੇਸ਼ ਦੇ ਲੋਕ ਆ, ਅਸੀਂ ਉਹਨਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਆ ਕਿ ਜੋ ਕੁਛ ਇੱਥੇ ਤੁਸੀਂ ਵੇਖਿਆ ਵਾ, ਉਹ ਸਾਰਾ ਕੁਛ ਤੁਹਾਡੀਆਂ ਅੱਖਾਂ ਦੇ ਅੱਗੇ ਆ। ਇਹ ਰਾਜ ਪ੍ਰਬੰਧ ਸਾਡਾ ਸਾਨੂੰ ਕੁਚਲਣਾ ਚਾਹੁੰਦਾ, ਸਾਨੂੰ ਖਤਮ ਕਰਨਾ ਚਾਹੁੰਦਾ। ਸਾਡੀਆਂ ਜ਼ਮੀਨਾਂ, ਸਾਡੇ ਜਨਤਕ ਅਦਾਰੇ, ਸਾਰਾ ਕੁਝ ਜਿਹੜਾ ਕਾਰਪੋਰੇਟ ਪੂੰਜੀਪਤੀਆਂ ਨੂੰ ਇਹ ਦੇਣਾ ਚਾਹੁੰਦਾ ਵਾ, ਅਡਾਨੀਆਂ ਵਡਾਨੀਆਂ ਨੂੰ। ਸਾਡੇ ਨੌਜਵਾਨਾਂ ਦਾ ਬਿਲਕੁਲ ਰੁਜ਼ਗਾਰ ਖਤਮ ਕਰਕੇ, ਨੌਕਰੀਆਂ ਖੋਹ ਕੇ ਸਾਡੇ ਨੌਜਵਾਨਾਂ ਨੂੰ ਇਹਨਾਂ ਨੇ ਵਿਦੇਸ਼ਾਂ ਨੂੰ ਜਾਣ ਵਾਸਤੇ ਮਜਬੂਰ ਕਰਤਾ। ਬੁਰੀ ਹਾਲਤ ਹੈ ਸਾਡੀ। ਨੌਜਵਾਨ ਸਾਡੇ ਵਿਦੇਸ਼ਾਂ ਦੇ ਵਿੱਚ ਧੱਕੇ ਖਾ ਰਹੇ ਆ, ਕੋਈ ਉਹਨਾਂ ਨੂੰ ਉੱਥੇ ਰੁਜ਼ਗਾਰ ਨਹੀਂ। ਉਹ ਵਾਪਸ ਆਉਣ ਦੀਆਂ ਜਿਹੜੀਆਂ ਉਹ ਵੇਖਣ ਦੇ ਵੀ ਹੁਣ ਵਾਪਸ ਆਪਣੇ ਦੇਸ਼ 'ਚ ਜਾਈਏ ਤੇ ਕਿਸ ਤਰ੍ਹਾਂ ਜਾਈਏ। ਪੈਲੀ ਅਸੀਂ ਵੇਚ ਆਏ ਆ, ਕਰਜ਼ਾ ਅਸੀਂ ਚੁੱਕਿਆ ਵਾ, ਹੁਣ ਜਾ ਕੇ ਹੀ ਆਪਣੇ ਦੇਸ਼ ਵਿੱਚ ਕਰ ਕੀ ਕਰਾਂਗੇ? ਜਿਹੜੀ ਗੱਲ ਕਰਦੇ ਆ ਵਿਕਸਿਤ ਭਾਰਤ ਦੀ ਮੋਦੀ, ਬਿਲਕੁਲ ਕੋਈ ਵਿਕਸਿਤ ਭਾਰਤ ਨਹੀਂ ਆ। ਜਿਸ ਵਿਕਸਿਤ ਭਾਰਤ ਦੇ ਵਿੱਚ ਆਪਣੇ ਹੀ ਲੋਕ ਜਿਹੜੇ ਆ ਉਹ ਆਪਣੀਆਂ ਮੰਗਾਂ ਮੰਗਣ ਵਾਸਤੇ ਆਪਣੀ ਰਾਜਧਾਨੀ ਜਾਣਾ ਚਾਹੁੰਦੇ ਹੋਣ ਤੇ ਦੇਸ਼ ਦੀ ਜਿਹੜੀ ਫੌਜ ਆ, ਦੇਸ਼ ਦੀ ਜਿਹੜੀ ਪੁਲਿਸ ਆ, ਉਹ ਉਹਨਾਂ ਦੇ ਉੱਤੇ ਅਤਿਆਚਾਰ ਕਰੇ, ਕੋਈ ਵਿਕਸਿਤ ਭਾਰਤ ਨਹੀਂਗਾ। ਉਸ ਦੇ ਨਾਲ ਅਸੀਂ ਕਹਿ ਦੇਣਾ ਚਾਹੁੰਦੇ ਆ, ਆ ਜਿਹੜਾ ਰਵਨੀਤ ਬਿੱਟੂ ਆ ਜਾਂ ਉਹ ਹਰਜੀਤ ਗਰੇਵਾਲ ਆ, ਜੋ ਪੰਜਾਬੀਆਂ ਬਾਰੇ, ਕਿਸਾਨਾਂ ਬਾਰੇ ਬੋਲਦੇ ਆ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਬੁਰੀ ਹਾਲਤ ਹੋਊਗੀ। ਆ ਜਿਹੜਾ ਰਵਨੀਤ ਬਿੱਟੂ ਆ, ਜਿਹਦੇ ਨੇ ਭਾਜਪਾ 'ਚ ਗਿਆ ਸੀਗਾ, ਬੋਲਦਾ ਮੈਂ ਕਿਸਾਨਾਂ ਦੇ ਮਸਲੇ ਚੁੱਕੂਗਾ ਜਾ ਕੇ।
ਉੱਥੇ ਮੈਂ ਕਿਸਾਨਾਂ ਦੀ ਗੱਲ ਕਰੂੰਗਾ ਤੇ ਨਾਲ ਹੀ ਮੈਂ ਜਿਹੜੇ ਸਾਡੇ ਬੰਦੇ ਬੰਦੀ ਸਿੰਘ ਆ, ਮੈਂ ਉਹਨਾਂ ਦੀ ਵੀ ਛਡਾਉਣ ਦੀ ਗੱਲ ਕਰੂੰਗਾ। ਉਹ ਜਿਹੜਾ ਸਾਡਾ ਅੰਮ੍ਰਿਤਪਾਲ ਆ, ਮੈਂ ਉਹਦੇ ਵੀ ਪਰਿਵਾਰ ਨਾਲ ਗੱਲ ਕਰੂੰਗਾ। ਅੱਜ ਉਹ ਹੀ ਜਿਹੜੇ ਆ ਉਹ ਪਾਰਲੀਮੈਂਟ ਦੇ ਵਿੱਚ ਪੁੱਠੇ ਸਿੱਧੇ ਬਿਆਨ ਦੇਣ ਡਿਆ ਵਾ। ਇਹ ਜਿਹੜਾ ਰਵਨੀਤ ਬਿੱਟੂ ਆ, ਇਹ।